ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆ ਗਈ ਹਾਂ ਜੀ ਮੈਂ ਛੱਤ ਤੇ। ਟਾਈਮ ਤਾਂ ਵੈਸੇ ਕਾਫੀ ਹੋ ਚੁੱਕਾ ਆ, ਧੁੱਪ ਕਾਫੀ ਹੋ ਗਈ ਆ ਤੇ ਪਰ ਭਿੰਡੀਆਂ ਰਾਤੀ ਮੈਂ ਦੇਖ ਕੇ ਗਈ ਸੀ ਤੇ ਰਾਤ ਮੈਨੂੰ ਯਾਦ ਭੁੱਲ ਗਿਆ ਤੋੜਨ ਦਾ, ਤੇ ਮੈਂ ਕਿਹਾ ਚਲੋ ਹੁਣ ਤੋੜ ਲਿਆਉਣੇ ਆ। ਜੇ ਹੁਣ ਵੀ ਨਹੀਂ ਤੋੜੀਆਂ ਤੇ ਸ਼ਾਮਾਂ ਤੀਕ ਫਿਰ ਭਿੰਡੀ ਦਾ ਸਾਈਜ਼ ਜਿਹੜਾ ਬਹੁਤ ਵੱਡਾ ਹੋ ਜਾਣਾ ਤੇ ਫਿਰ ਖਾਣ ਯੋਗ ਨਹੀਂ ਰਹਿਣੀਆਂ, ਕਿਉਂਕਿ ਭਿੰਡੀ ਤੀਜੇ ਦਿਨ ਤੋੜਨੀ ਹੀ ਪੈਂਦੀ ਆ। ਜੇ ਆਪਾਂ ਇਹਨੂੰ ਤੀਜੇ ਦਿਨ ਵੀ ਨਹੀਂ ਤੋੜਦੇ ਤੇ ਫਿਰ ਭਿੰਡੀ ਪੱਕ ਜਾਂਦੀ ਆ। ਜਿਸ ਦਿਨ ਜ਼ਿਆਦਾ ਗਰਮੀ ਹੋਵੇ, ਉਦਣ ਭਿੰਡੀ ਰੋਜ਼ ਦੀ ਰੋਜ਼ ਵੀ ਤੋੜਨ ਵਾਲੀ ਹੋ ਜਾਂਦੀ। ਦੇਖੋ ਕਿੰਨੀਆਂ ਸਾਫ਼ ਭਿੰਡੀਆਂ, ਕੋਈ ਇਹਦੇ ਵਿੱਚ ਕਾਣ ਵਗੈਰਾ ਨਹੀਂ ਹੈਗੀ। ਇਹਨਾਂ ਵਿੱਚ ਮੈਂ ਦੋ ਬੂਟੇ ਜਿਹੜੇ ਲਗਾਏ ਹੋਏ ਚਲਾਈ ਦੇ, ਦੋ ਹੀ ਬੂਟੇ ਆ ਸਿਰਫ, ਇੱਕ ਇਹ ਵਾਲਾ ਵਾ ਤੇ ਇੱਕ ਇੱਧਰਲੀ ਸਾਈਡ ਆ। ਤੇ ਇਹਦੇ ਤੋਂ ਆਪਾਂ ਨੂੰ ਖਾਣ ਜੋਗੀ ਚਲਾਈ ਜਿੰਨੀ ਕੁ ਖਾਣੀ ਹੁੰਦੀ ਦੂਜੇ ਤੀਜੇ ਦਿਨ, ਓਨੀ ਆਪਾਂ ਨੂੰ ਚਲਾਈ ਮਿਲ ਜਾਂਦੀ ਹੈ। ਤੇ ਵਿੱਚ ਇਹਦੇ ਮਾਲਾਬਾਰ ਪਾਲਕ ਲਗਾਈ ਹੋਈ ਆ, ਦੇਖੋ ਇੱਕ। ਤੇ ਬਸ ਦੋ ਬੂਟੇ ਹੀ ਆ ਤੇ ਇਹਦੇ ਨਾਲ ਹੀ ਖਾਣ ਜੋਗੀ ਆਪਾਂ ਨੂੰ ਜਿਹੜੀ ਆ ਚਲਾਈ ਉਹ ਮਿਲ ਜਾਂਦੀ ਆ। ਤੁਸੀਂ ਵੀ ਇਸ ਤਰ੍ਹਾਂ ਵਿੱਚ ਇੱਕ ਦੋ ਬੂਟੇ ਲਗਾ ਦਿਆ ਕਰੋ ਪਾਲਕ ਦੇ ਜਾਂ ਚਲਾਈ ਦੇ, ਤੇ ਖਾਣ ਜੋਗੀ ਆਪਾਂ ਨੂੰ ਹੋ ਜਾਂਦੀ ਆ। ਦੇਖੋ ਤੁਸੀਂ ਭਿੰਡੀਆਂ, ਭਿੰਡੀਆਂ ਮੈਂ ਹੁਣ ਫਿਰ ਦੁਬਾਰਾ ਲਗਾ ਦਿੱਤੀਆਂ ਮਈ ਦੇ ਵਿੱਚ ਵੀ। ਤੇ ਤੁਹਾਡੇ ਕੋਲ ਵੀ ਜੇ ਜਗ੍ਹਾ ਹੈਗੀ ਆ ਤਾਂ ਤੁਸੀਂ ਵੀ ਜ਼ਰੂਰ ਭਿੰਡੀ ਲਗਾ ਦਿਓ ਹੁਣ, ਕਿਉਂਕਿ ਜਿੱਦਾਂ ਜਿੱਦਾਂ ਗਰਮੀ ਵਧੂਗੀ ਉੱਦਾਂ ਉੱਦਾਂ ਜਿਹੜੀ ਭਿੰਡੀ ਆ ਇਹਨੇ ਜ਼ਿਆਦਾ ਹੋਣਾ ਹੁੰਦਾ, ਕਿਉਂਕਿ ਇਸ ਗਰਮੀ ਦੀ ਸਬਜ਼ੀ ਆ ਤੇ ਗਰਮੀ ਦੇ ਵਿੱਚ ਹੀ ਹੋਣੀ ਆ। ਜਦੋਂ ਠੰਡ ਪੈਣ ਲੱਗ ਗਈ ਤੇ ਫਿਰ ਇਹਨਾਂ ਨੂੰ ਜਿਹੜਾ ਇਹਨਾਂ ਦਾ ਵਧਣਾ ਵਾ ਉਹ ਘੱਟ ਹੋ ਜਾਂਦਾ। ਤੇ ਤੁਸੀਂ ਨੋਟ ਕਰਿਓ, ਜਿਸ ਦਿਨ ਜ਼ਿਆਦਾ ਗਰਮੀ ਹੋਵੇ ਨਾ, ਉਦਣ ਭਿੰਡੀ ਦਾ ਸਾਈਜ਼ ਬਹੁਤ ਛੇਤੀ ਵੱਧਦਾ। ਇਹ ਮੈਂ ਵਿੱਚ ਥੋੜ੍ਹੀਆਂ ਜਿਹੀਆਂ ਉਹ ਲਗਾਈਆਂ ਸੀ ਫਰਾਸਬੀਨ ਦੀਆਂ ਫਲੀਆਂ, ਪਰ ਇਹਨਾਂ ਨੂੰ ਹਜੇ ਲੱਗੀਆਂ ਨਹੀਂ ਹੈਗੀਆਂ। ਇਹ ਟੁੱਟੀ ਹੋਈ ਮੇਰੇ ਕੋਲ ਉਹ ਸੀਗੀ ਪਈ ਇੱਕ, ਆਹ ਕੀ ਹੁੰਦੀ ਆ, ਜਿਨ੍ਹਾਂ ਦੇ ਵਿੱਚ ਆਮ ਹੀ ਆਪਾਂ ਦੁਕਾਨਾਂ ਦੇ ਵਿੱਚ ਲੱਗੀਆਂ ਹੁੰਦੀਆਂ ਸਾਈਡ ਤੇ ਸਮਾਨ ਵਗੈਰਾ ਰੱਖਣ ਨੂੰ, ਉਹ ਮੈਂ ਲਾਈ ਸੀਗੀ ਤਾਂ ਉਹ ਵੇਸਟ ਹੀ ਤੁਰੀ ਫਿਰਦੀ ਸੀ, ਤੇ ਉਹਦੇ ਵਿੱਚ ਮੈਂ ਨਾ ਮਿੱਟੀ ਭਰ ਕੇ ਤੇ ਇਸ ਤਰ੍ਹਾਂ ਭਿੰਡੀਆਂ ਦੇ ਬੂਟੇ ਲਗਾ ਦਿੱਤੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਭਿੰਡੀਆਂ ਕਿੰਨੀਆਂ ਵਧੀਆ ਉਹਦੇ ਵਿੱਚ ਹੀ ਹੋ ਗਈਆਂ ਤੇ ਖਾਣ ਜੋਗੀਆਂ ਆਪਣੀ ਭਿੰਡੀਆਂ ਇੱਥੋਂ ਦੂਜੇ ਤੀਜੇ ਦਿਨ ਲੱਥ ਆਉਂਦੀਆਂ ਆ। ਇੱਧਰ ਵਾਲੀਆਂ ਮੈਂ ਲਗਾਈਆਂ ਹੋਈਆਂ ਗਮਲਿਆਂ ਦੇ ਵਿੱਚ। ਇਹ ਮੇਰੇ ਕੋਲ ਗਮਲੇ ਪਏ ਸੀ ਸੀਮੈਂਟ ਦੇ, ਮੈਂ ਖਾਲੀ ਕੀਤੇ ਸੀਗੇ ਤੇ ਮੈਂ ਕਿਹਾ ਚਲੋ ਇੱਕ ਵਾਰ ਇਹਨਾਂ 'ਚ ਭਿੰਡੀਆਂ ਲਗਾ ਦਿੰਨੇ ਆ, ਫਿਰ ਮੈਂ ਇਹਨਾਂ ਨੂੰ ਚੱਕ ਕੇ ਨਾ ਥੱਲੇ ਲੈ ਜਾਣਾ, ਕਿਉਂਕਿ ਇਹਨਾਂ ਦਾ ਨਾ ਛੱਤ ਤੇ ਭਾਰ ਬਹੁਤ ਜ਼ਿਆਦਾ ਹੁੰਦਾ ਗਮਲਿਆਂ ਦਾ। ਤੇ ਹੁਣ ਮੈਂ ਗਰੋ ਬੈਗ ਮੰਗਾ ਲਏ ਆ, ਪਹਿਲਾਂ ਮੇਰੇ ਕੋਲ ਗਰੋ ਬੈਗ ਹੈ ਨਹੀਂ ਸੀਗੇ, ਉਦੋਂ ਫਿਰ ਮੈਂ ਛੱਤ ਤੇ ਇਹੀ ਰੱਖੇ ਹੋਏ ਸੀ। ਤੇ ਬਸ ਆਹ ਹੀ ਸਬਜ਼ੀ ਜਿਹੜੀ ਇਹਨਾਂ 'ਚ ਮੈਂ ਲਗਾਣੀ ਸੀਗੀ। ਤੇ ਇਸ ਤੋਂ ਬਾਅਦ ਮੈਂ ਇਹਨਾਂ ਨੂੰ ਹੁਣ ਥੱਲੇ ਲੈ ਜਾਣਾ ਚੱਕ ਕੇ, ਥੱਲੇ ਆਪਾਂ ਫਲਾਵਰ ਵਗੈਰਾ ਲਗਾਵਾਂਗੇ ਇਹਦੇ ਵਿੱਚ।
ਇਹ ਤਾਜ਼ੇ ਆ ਮੇਰੇ ਹਲੇ ਭਿੰਡੀਆਂ ਦੇ ਬੂਟੇ, ਇਹਨਾਂ ਨੂੰ ਹਜੇ ਥੋੜ੍ਹੀ ਦੇਰ ਹੀ ਹੋਈ ਲਗਾਇਆ ਨੂੰ, ਪਰ ਫਿਰ ਵੀ ਇਹਨਾਂ ਨੂੰ ਵਿੱਚ ਵਿੱਚ ਨਾ ਭਿੰਡੀਆਂ ਲੱਗਣ ਲੱਗ ਗਈਆਂ ਆ। ਤੇ ਹੁਣ ਚੱਲਦੇ ਆਪਾਂ ਦੂਜੀ ਛੱਤ ਤੇ। ਹੁਣ ਆ ਗਈ ਜੀ ਮੈਂ ਆਪਣੀ ਦੂਜੀ ਵਾਲੀ ਛੱਤ ਤੇ, ਤੇ ਇਹਦੇ ਤੇ ਵੀ ਤੁਸੀਂ ਮੇਰੀਆਂ ਸਬਜ਼ੀਆਂ ਦੇਖ ਸਕਦੇ ਹੋ, ਭਿੰਡੀਆਂ ਦੇ ਬੂਟੇ ਤੁਸੀਂ ਦੇਖੋ। ਇੰਨੇ ਜ਼ਮੀਨ ਤੇ ਵੀ ਕਿਸੇ ਦੇ ਭਿੰਡੀਆਂ ਦੇ ਬੂਟੇ ਵਧੀਆ ਨਹੀਂ ਹੈਗੇ ਜਿੰਨੇ ਮੇਰੇ ਛੱਤ ਤੇ ਤੇ ਗਰੋ ਬੈਗ ਦੇ ਵਿੱਚ ਹੋਏ ਪਏ ਆ। ਸਾਰਾ ਗਾਰਡਨ ਦਾ ਓਵਰਆਲ ਮੈਂ ਤੁਹਾਨੂੰ ਦਿਖਾਉਣੀ ਆ। ਇਹ ਤੁਸੀਂ ਦੇਖ ਸਕਦੇ ਹੋ ਮਿਰਚਾਂ, ਮਿਰਚ ਦਾ ਤੁਸੀਂ ਸਾਈਜ਼ ਦੇਖੋ। ਇਹ ਕੌੜੀ ਨਹੀਂ ਹੈਗੀ ਮਿਰਚ, ਅਚਾਰ ਵਾਲੀ ਮਿਰਚ ਆ, ਪਰ ਬਹੁਤ ਵਧੀਆ ਲੱਗਦੀ ਹੈ। ਇਹਦੇ ਪਰਾਂਠੇ ਵਗੈਰਾ ਬਣਾਓ ਨਾ ਕੁੱਟ ਕੇ ਮਿਰਚ ਨੂੰ, ਤਾਂ ਬਹੁਤ ਸੋ ਟੇਸਟੀ ਬਣਦੇ ਪਰਾਂਠੇ। ਲਾਲ ਭਿੰਡੀ ਮੇਰੀ ਥੋੜ੍ਹੀ ਜ਼ਿਆਦਾ ਹੀ ਵੱਡੀ ਹੋ ਗਈ ਆ, ਕਿਉਂਕਿ ਰਾਤ ਤੋੜਨ ਵਾਲੀਆਂ ਸੀ ਤੇ ਰਾਤੀ ਮੇਰੇ ਕੋਲ ਟੁੱਟੀਆਂ ਨਹੀਂ। ਤੇ ਲਾਲ ਭਿੰਡੀ ਦਾ ਬੀਜ ਵੈਸੇ ਘੱਟ ਮਿਲਦਾ ਆ, ਤੁਸੀਂ ਔਨਲਾਈਨ ਮੰਗਾ ਸਕਦੇ ਹੋ, ਐਮਾਜ਼ੋਨ ਤੋਂ ਮੰਗਾਏ ਸੀ ਮੈਂ ਤੇ ਇਹਦੇ ਸੀਡ, ਤੇ ਵਧੀਆ ਨਿਕਲੇ ਮੇਰੇ ਤਾਂ ਬੀਜ ਇਹ। ਮਤਲਬ ਸਾਰੇ ਸੀਡ ਮੇਰੇ ਉੱਗੇ ਆਏ ਸੀਗੇ, 13 ਕੁ 14 ਬੀਜ ਸੀਗੇ ਜਿਹੜੇ ਮੈਂ ਮੰਗਵਾਏ ਸੀ, ਕਿਉਂਕਿ ਛੱਤ ਤੇ ਇੰਨੇ ਹੀ ਬੂਟੇ ਬਹੁਤ ਰਹਿੰਦੇ ਆ, ਉਹਦੇ ਵਿੱਚੋਂ 12-13 ਬੂਟੇ ਮੇਰੇ ਬਣ ਗਏ। ਇੱਕ ਦੋ ਵਿੱਚੋਂ ਕਿਉਂਕਿ ਸੁੱਕ ਵੀ ਜਾਂਦੇ ਆ ਕਈ ਵਾਰੀ, ਤੇ ਕਈ ਵਾਰੀ ਕੋਈ ਨਹੀਂ ਵੀ ਹੁੰਦਾ। ਤੇ ਹੁਣ ਮੈਂ ਲਗਾਣੀ ਆ ਮਾਨਸੂਨ ਦੇ ਵਿੱਚ, ਉਹ ਮੈਂ ਆਰਡਰ ਕੀਤੇ ਹੋਏ ਆ ਬੀਜ, ਤੇ ਉਹ ਮੈਂ ਥੋੜ੍ਹੇ ਹੁਣ ਜ਼ਿਆਦਾ ਲਗਾਉਂਗੀ ਲਾਲ ਭਿੰਡੀ ਦੇ ਬੀਜ, ਕਿਉਂਕਿ ਮੈਂ ਦੇਖਿਆ ਇਹ ਲਾਲ ਭਿੰਡੀ ਜਿਹੜੀ ਨਾ ਦੂਜੀ ਭਿੰਡੀ ਨਾਲੋਂ ਜ਼ਿਆਦਾ ਵਧੀਆ ਹੁੰਦੀ ਆ। ਇਹਦੇ ਤੁਸੀਂ ਬੂਟਿਆਂ ਤੋਂ ਹੀ ਅੰਦਾਜ਼ਾ ਲਗਾ ਸਕਦੇ ਹੋ, ਦੇਖੋ ਬੂਟਿਆਂ ਦੀ ਗਰੋਥ ਕਿੰਨੀ ਜ਼ਿਆਦਾ ਆ। ਤੇ ਮੈਂ ਸੁਣਿਆ ਹੈ ਵੀ ਜਿਹੜੀਆਂ ਕਲਰ ਵਾਲੀਆਂ ਸਬਜ਼ੀਆਂ ਆ, ਉਹ ਖਾਣੀਆਂ ਵੀ ਜ਼ਿਆਦਾ ਵਧੀਆ ਹੁੰਦੀਆਂ ਦੂਜੀਆਂ ਨਾਲੋਂ। ਬਾਕੀ ਇਹਦੇ ਬਾਰੇ ਆਪਾਂ ਨੂੰ ਬਹੁਤੀ ਜਾਣਕਾਰੀ ਨਹੀਂ ਹੈਗੀ, ਆਪਾਂ ਤਾਂ ਚਲੋ ਇੱਦਾਂ ਮਿਕਸ ਜਿਹੀ ਕਰਕੇ ਲਗਾ ਲਈਦੀ ਆ, ਕੁਛ ਇਹ ਲਗਾ ਲਈਦੀਆਂ, ਕੁਛ ਦੂਜੀਆਂ ਲਗਾ ਲਈਦੀਆਂ ਆ। ਭਿੰਡੀਆਂ ਤੁਸੀਂ ਦੇਖ ਸਕਦੇ ਹੋ ਮੈਂ ਤੋੜ ਲਈਆਂ ਆ, ਲਗਭਗ ਕਿਲੋ ਭਿੰਡੀਆਂ ਹੋ ਗਈਆਂ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਆਪਣੀਆਂ ਜ਼ੁਕੀਨੀ। ਪੀਲੀ ਜ਼ੁਕੀਨੀ ਲੱਗੀ ਹੋਈ ਆ ਹੁਣ ਜ਼ਿਆਦਾ, ਤੇ ਦੂਸਰੀ ਨਹੀਂ ਹੈਗੀ। ਦੂਸਰੀਆਂ ਇੱਕ ਦੋ ਹੀ ਸੀ ਤੇ ਉਹ ਮੈਂ ਸਬਜ਼ੀ ਬਣਾ ਚੁੱਕੀ ਹਾਂ, ਤੇ ਪੀਲੀ ਜ਼ੁਕੀਨੀਆਂ ਤਾਂ ਮੇਰੇ ਕਾਫੀ ਲੱਗੀਆਂ ਹੋਈਆਂ। ਇਹ ਤੁਸੀਂ ਦੇਖੋ, ਜੇ ਤੁਹਾਨੂੰ ਇਹ ਬੀਜ ਮਿਲਦਾ ਨਾ ਤਾਂ ਤੁਸੀਂ ਇਹ ਜ਼ਰੂਰ ਲਗਾਓ, ਕਿਉਂਕਿ ਬਹੁਤ ਵਧੀਆ ਇਹਦੀ ਜਿਹੜੀ ਸਬਜ਼ੀ ਉਹ ਬਣਦੀ ਆ। ਸਵਾਦ ਵਾਈਜ਼ ਵੀ ਮੈਨੂੰ ਦੂਜਿਆਂ ਨਾਲੋਂ ਇਹ ਜ਼ਿਆਦਾ ਵਧੀਆ ਲੱਗੀ ਆ, ਤੇ ਇੱਕ ਇਹ ਨਾ ਲੱਗਦੀਆਂ ਵੀ ਬਹੁਤ ਜ਼ਿਆਦਾ ਆ। ਆਹ ਦੇਖੋ ਤੁਸੀਂ ਗਮਲਿਆਂ ਆ, ਛੋਟੇ ਛੋਟੇ ਕਰੇਟ ਵਾ, ਉਹਨਾਂ ਦੇ ਵਿੱਚ ਲਗਾਈਆਂ ਹੋਈਆਂ ਮੈਂ, ਤੇ ਖਾਣ ਤੋਂ ਸਾਡੇ ਵਾਧੂ ਮਤਲਬ ਇਹ ਲੱਗੀਆਂ ਹੋਈਆਂ ਵਾ।
ਤੇ ਦੋ ਕੁ ਇੱਥੇ ਚੱਪਣ ਕੱਦੂ ਸੀਗੇ, ਉਹ ਵੀ ਮੈਂ ਤੋੜ ਲਵਾਂ ਕਿਉਂਕਿ ਫਿਰ ਜ਼ਿਆਦਾ ਵੱਡੇ ਹੋ ਜਾਣੇ ਆ। ਹੁਣ ਦੇਖੋ ਤੁਸੀਂ ਚੱਪਣ ਕੱਦੂ। ਚੱਪਣ ਕੱਦੂਆਂ ਦਾ ਤੇ ਬਸ ਹੁਣ ਮੌਸਮ ਲਗਭਗ ਖਤਮ ਹੀ ਹੋ ਗਿਆ, ਕਿਉਂਕਿ ਦੋ ਤਿੰਨ ਵਾਰ ਹੀ ਇਹ ਲੱਥਦੇ ਹੁੰਦੇ ਆ ਤੇ ਇੰਨੇ ਕੁ ਲੱਥੇ ਆਏ ਆ। ਤੇ ਹੁਣ ਟਮਾਟਰ ਨਹੀਂ ਮੈਂ ਤੋੜਨੇ, ਕਿਉਂਕਿ ਟਮਾਟਰ ਆਪਣੇ ਕੋਲ ਪਏ ਆ। ਇਸ ਤਰ੍ਹਾਂ ਸ਼ਿਮਲਾ ਮਿਰਚਾਂ ਵੀ ਹੋ ਗਈਆਂ ਤੋੜਨ ਵਾਲੀਆਂ, ਪਰ ਇਹ ਮੈਂ ਰਾਤੀ ਕੁਛ ਤੋੜ ਲਈਆਂ ਸੀ, ਇਸ ਕਰਕੇ ਹੁਣ ਨਹੀਂ ਤੋੜਨੀਆਂ। ਤੇ ਹੁਣ ਮੈਂ ਤੁਹਾਨੂੰ ਦਿਖਾਉਂਦੀ ਆਪਣੇ ਕਰੇਲੇ। ਹੁਣ ਮੈਂ ਲੱਗੀ ਜੀ ਕਰੇਲੇ ਤੋੜਨ। ਕੁਛ ਮੈਂ ਕੱਲ੍ਹ ਤੋੜ ਲਗਈ ਸੀ ਤੇ ਕੁਛ ਮੈਂ ਕਿਹਾ ਹੁਣ ਪੱਕ ਜਾਣੇ ਸ਼ਾਮਾਂ ਤਾਈਂ, ਇਹ ਨਾ ਤੋੜੇ। ਤੇ ਥੋੜ੍ਹੇ ਜਿਹੇ ਆਪਾਂ ਇਹ ਵੀ ਤੋੜ ਲੈਨੇ ਜਿੰਨੇ ਕੁ ਮਿਲ ਗਏ। ਵੈਸੇ ਸਾਡੇ ਖਾਣ ਜੋਗੇ ਕਰੇਲੇ ਨਾ, ਇਹ ਪੰਜ ਛੇ ਵੇਲਾਂ ਆ ਮੇਰੇ ਕੋਲ, ਤੇ ਛੇਆਂ ਵੇਲਾਂ ਤੋਂ ਸਾਨੂੰ ਤੀਜੇ ਦਿਨ ਲਗਭਗ ਕਿੱਲੋ ਕਰੇਲੇ ਮਿਲ ਜਾਂਦੇ ਆ। ਤੇ ਤੁਸੀਂ ਵੀ ਆਪਣੇ ਘਰ ਦੇ ਵਿੱਚ ਇਸ ਤਰ੍ਹਾਂ ਆਮ ਹੀ ਆਪਾਂ ਨੂੰ ਜਿਹੜੀਆਂ ਵੇਸਟ ਚੀਜ਼ਾਂ ਪਈਆਂ ਹੁੰਦੀਆਂ, ਉਹਨਾਂ ਦੇ ਵਿੱਚ ਤੁਸੀਂ ਵੇਲਾਂ ਜ਼ਰੂਰ ਲਗਾਓ, ਕਿਉਂਕਿ ਹੁਣ ਮੌਸਮ ਆਉਣ ਵਾਲਾ ਮੀਂਹਾਂ ਦਾ, ਤੇ ਮੀਂਹਾਂ ਦੇ ਵਿੱਚ ਸਾਰੀਆਂ ਸਬਜ਼ੀਆਂ ਤੁਸੀਂ ਲਗਾ ਸਕਦੇ ਹੋ। ਵੈਸੇ ਭਿੰਡੀ ਤੇ ਕਰੇਲੇ ਜਿਹੜੇ ਆ, ਇਹਨਾਂ ਨੂੰ ਤੁਸੀਂ ਕਦੀ ਵੀ ਲਗਾ ਸਕਦੇ ਹੋ। ਮੇਰੀਆਂ ਭੈਣਾਂ ਜਿਹੜੀਆਂ ਲਗਾਉਣਾ ਚਾਹੁੰਦੀਆਂ ਨੇ, ਤੇ ਤੁਸੀਂ ਬੋਰੇ ਭਰ ਕੇ ਮਿੱਟੀ ਦੇ ਵਿੱਚ ਅੱਧੀ ਜਿਹੜੀ ਆ ਗੋਬਰ ਖਾਦ ਪਾ ਲਓ ਤੇ ਅੱਧੀ ਤੁਸੀਂ ਮਿੱਟੀ ਪਾ ਕੇ, ਜੇ ਤੁਹਾਡੇ ਕੋਲ ਹੋਰ। ਜਿਹੜੀਆਂ ਮੇਰੀਆਂ ਭੈਣਾਂ ਹੁਣ ਸਬਜ਼ੀ ਲਗਾਉਣਾ ਚਾਹੁੰਦੀਆਂ, ਤੇ ਉਹਦੇ ਵਿੱਚ ਤੁਸੀਂ ਕਰੇਲੇ ਲਗਾ ਸਕਦੇ ਹੋ, ਭਿੰਡੀ, ਪੜੋਲ, ਰਾਮਾ ਤੋਰੀ, ਘੀਆ, ਲੌਕੀ, ਫਲੀਆਂ ਦੀਆਂ ਕੋਈ ਵੀ ਵੈਰਾਈਟੀ ਤੁਸੀਂ ਲਗਾ ਸਕਦੇ ਹੋ। ਪਰ ਮੈਂ ਦੇਖਿਆ ਵੀ ਜਿਹੜੀਆਂ ਫਲੀਆਂ ਹੁੰਦੀਆਂ ਵਾ ਆਪਣੀ ਵੇਲ ਵਾਲੀਆਂ, ਉਹ ਜ਼ਿਆਦਾ ਲੱਗਦੀਆਂ, ਐਕਸਟਰਾ ਲੌਂਗ ਜਿਹਦੇ ਵਿੱਚ ਆ ਜਾਂਦੀਆਂ, ਉਹ ਬਹੁਤ ਜ਼ਿਆਦਾ ਫਲੀ ਲੱਗਦੀ ਆ। ਹੁਣ ਬਰਸਾਤ ਦੇ ਮੌਸਮ 'ਚ ਉਹਨਾਂ ਲੱਗਣਾ ਸ਼ੁਰੂ ਹੋ ਜਾਣਾ ਤੇ ਲਗਭਗ ਸਤੰਬਰ ਤੱਕ ਸਾਡੇ ਲੱਗ ਜਾਂਦੀਆਂ ਪੰਜਾਬ ਦੇ ਵਿੱਚ। ਤੇ ਤੁਸੀਂ ਇਹ ਸਬਜ਼ੀਆਂ ਲਗਾ ਦਿਓ। ਜ਼ਰੂਰੀ ਨਹੀਂ ਹੈਗਾ ਵੀ ਤੁਸੀਂ ਬਹੁਤ ਜ਼ਿਆਦੀਆਂ ਮਹਿੰਗੀਆਂ ਖਾਦਾਂ ਮੰਗਾਉਣੀਆਂ ਤੇ ਫਿਰ ਹੀ ਤੁਸੀਂ ਲਾਣੀਆਂ ਆ। ਤੁਸੀਂ ਦੇਖ ਸਕਦੇ ਹੋ ਕਿ ਮੈਂ ਇਹਨਾਂ ਦੇ ਵਿੱਚ ਸਿਰਫ ਸਿੰਪਲ ਮਿੱਟੀ ਪਾਈ ਹੋਈ ਆ, ਮੈਂ ਕੋਈ ਵੀ ਜਿਹੜੀ ਖਾਦ ਆ ਉਹ ਔਨਲਾਈਨ ਨਹੀਂ ਮੰਗਾਉਂਦੀ। ਤੇ ਜੇ ਕੋਈ ਬਹੁਤ ਜ਼ਿਆਦਾ ਲੋੜ ਪਵੇ ਤਾਂ ਫਿਰ DAP organic ਜਿਹੜੀ ਸਾਡੇ ਇੱਥੋਂ ਸਟੋਰਾਂ ਤੋਂ ਮਿਲ ਜਾਂਦੀ ਆ, ਮੈਂ ਉਹ ਲੈਂਦੀ ਹੁੰਦੀ ਆ। ਇਸ ਤੋਂ ਇਲਾਵਾ ਮੈਂ ਕੋਈ ਵੀ ਖਾਦ ਵਗੈਰਾ ਹੋਰ ਨਹੀਂ ਪਾਉਂਦੀ। ਤੇ ਤੁਸੀਂ ਮੇਰੀਆਂ ਵੇਲਾਂ ਦੇਖ ਸਕਦੇ ਹੋ ਤੇ ਇਹਨਾਂ ਦੀ ਹਰਿਆਲੀ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨੀਆਂ ਕੁ ਮਤਲਬ ਵਧੀਆ ਹੋਣਗੀਆਂ ਤੇ ਕਿੰਨਾ ਕੁ ਇਹਨਾਂ ਨੂੰ ਫਲ ਲੱਗਦਾ ਹੋਊਗਾ। ਇੱਧਰ ਮੇਰਾ ਇੱਕ ਕਰੇਲਾ ਤੋੜਨ ਵਾਲਾ ਰਹਿ ਗਿਆ ਸਾਈਡ ਤੇ, ਇਹ ਵੀ ਮੈਂ ਤੋੜ ਹੀ ਲਵਾਂ, ਫਿਰ ਜ਼ਿਆਦਾ ਵੱਡਾ ਹੋ ਜਾਣਾ। ਬਾਕੀ ਮੈਂ ਸਾਰੇ ਤੋੜ ਲਏ ਆ, ਮੈਂ ਤੁਹਾਨੂੰ ਦਿਖਾਉਂਦੀ ਆ। ਲੈ, ਤਿੰਨ ਲੱਭ ਗਏ ਇੱਥੋਂ ਹੀ ਫਿਰ। ਤੇ ਅੱਜ ਤਾਂ ਸਾਡੇ ਧਰਨ ਤੋਂ ਵੀ ਜ਼ਿਆਦਾ ਕਰੇਲੇ ਹੋ ਗਏ ਆ, ਮਤਲਬ ਆ ਪੰਜਾਂ ਛੇਆਂ ਵੇਲਾਂ ਤੋਂ। ਤੇ ਹੁਣ ਜਿੱਦਾਂ ਜਿੱਦਾਂ ਬਾਰਿਸ਼ਾਂ ਆਉਣਗੀਆਂ ਨਾ, ਤੇ ਇਹਨਾਂ ਵੇਲਾਂ ਨੇ ਬਹੁਤ ਜ਼ਿਆਦਾ ਫਿਰ ਮਤਲਬ ਫੈਲ ਜਾਣਾ ਤੇ ਫਿਰ ਬਹੁਤ ਜ਼ਿਆਦਾ ਇਹਨਾਂ ਨੂੰ ਕਰੇਲੇ ਲੱਗਣੇ ਆ। ਵਿੱਚ ਇੱਕ ਰਾਮਾ ਤੋਰੀ ਦੀ ਵੇਲ ਲੱਗੀ ਹੋਈ ਆ, ਦੋ ਰਾਮਾ ਤੋਰੀਆਂ ਲੱਭ ਗਈਆਂ ਤੇ ਦੋ ਮੈਨੂੰ ਲੱਭ ਗਏ ਚੱਪਣ ਕੱਦੂ। ਤੇ ਕਿਉਂਕਿ ਔਰਗੈਨਿਕ ਸਬਜ਼ੀਆਂ ਵਾ, ਇਸ ਕਰਕੇ ਆਪਾਂ ਇਹਨਾਂ ਨੂੰ ਸਿੱਟੀ ਦਾ ਨਹੀਂ ਹੈਗਾ ਵੀ ਇੱਕ ਦੋ ਹੈਗੀਆਂ ਤੇ ਇਹਨਾਂ ਨੂੰ ਸਿੱਟ ਦੋ। ਮੈਂ ਇਹਨਾਂ ਨੂੰ ਮਿਕਸ ਕਰਕੇ ਬਣਾ ਲੈਂਦੀ ਹੁੰਦੀ ਆ, ਕਿਉਂਕਿ ਹਜੇ ਜ਼ਿਆਦਾ ਸਬਜ਼ੀ ਨਹੀਂ ਲੱਗ ਰਹੀ ਵੇਲਾਂ ਵਾਲੀ ਗਰਮੀ ਦਾ ਕਰਕੇ। ਇੱਧਰ ਲੌਕੀਆਂ ਲੱਗੀਆਂ ਹੋਈਆਂ ਦੋ ਕੁ ਹੁਣ ਉੱਪਰ।
ਤੇ ਤੁਸੀਂ ਇਸ ਤਰ੍ਹਾਂ ਮਿਕਸ ਕਰਕੇ ਬਣਾ ਸਕਦੇ ਹੋ। ਤੇ ਇਹ ਸਾਰਾ ਆਪਣਾ ਗਾਰਡਨ ਆ, ਪਿਓਰ ਔਰਗੈਨਿਕ ਆ, ਇਹਦੇ ਵਿੱਚ ਆਪਾਂ ਕੋਈ ਵੀ ਕੈਮੀਕਲ ਜਿਹੜਾ ਉਹ ਨਹੀਂ ਵਰਤੀਦਾ। ਤੇ ਜੇ ਤੁਸੀਂ ਗਰੋ ਬੈਗ ਵਗੈਰਾ ਨਹੀਂ ਮੰਗਾ ਸਕਦੇ ਤਾਂ ਤੁਸੀਂ ਘਰਾਂ 'ਚ ਆਮ ਆਪਣੇ ਬੋਰੇ 5-5, 4-4 ਰੁਪਏ ਦਾ ਮਿਲ ਜਾਂਦਾ ਸ਼ਹਿਰੋਂ, ਜੇ ਤੁਹਾਡੇ ਕੋਲ ਨਹੀਂ ਹੈਗੇ ਤੇ ਤੁਸੀਂ ਉਹਦੇ ਵਿੱਚ ਅੱਧੀ ਮਿੱਟੀ ਤੇ ਅੱਧੀ ਗੋਬਰ ਖਾਦ ਭਰ ਕੇ ਲਗਾ ਦਿਓ। ਤੇ ਜੇ ਤੁਹਾਡੇ ਕੋਲ ਗੋਬਰ ਖਾਦ ਵੀ ਨਹੀਂ ਮਿਲਦੀ ਤਾਂ ਤੁਸੀਂ ਸਿੰਪਲ ਜਿੱਥੇ ਜ਼ਿਆਦਾ ਪੱਤੇ ਵਗੈਰਾ ਹੁੰਦੇ ਆ ਨਾ ਮਿੱਟੀ, ਉੱਥੋਂ ਤੁਸੀਂ ਲੈ ਕੇ ਥੋੜ੍ਹੇ ਵਿੱਚ ਪੱਤੇ ਮਿਕਸ ਕਰ ਲਓ, ਕਿਉਂਕਿ ਪੱਤੇ ਤਾਂ ਆਮ ਹੀ ਆਪਾਂ ਨੂੰ ਗਾਰਡਨ ਦੇ ਵਿੱਚੋਂ ਮਿਲ ਹੀ ਜਾਂਦੇ ਆ, ਉਹ ਨਹੀਂ ਆਪਾਂ ਕਹਿ ਸਕਦੇ ਵੀ ਜੀ ਸਾਡੇ ਇਹ ਵੀ ਨਹੀਂ ਹੈਗਾ। ਤੇ ਤੁਸੀਂ ਉਹ ਭਰ ਕੇ ਤੇ ਸਿੰਪਲ ਲਗਾ ਕੇ ਬਸ ਛੱਡ ਦਿਓ। ਤੇ ਪਾਣੀ ਜਦੋਂ ਤੁਹਾਡਾ ਟਾਈਮ ਲੱਗਦਾ ਆ, ਪਾਣੀ ਤੁਸੀਂ ਪਾ ਜਾਓ, ਤੇ ਕਿਉਂਕਿ ਕੋਈ ਨਾ ਕੋਈ ਸਬਜ਼ੀ ਤੁਹਾਡੇ ਜ਼ਰੂਰ ਲੱਗੂਗੀ। ਜਦੋਂ ਹੀ ਉਹਦਾ ਆਪਣਾ ਟਾਈਮ ਆਉਣਾ ਸਬਜ਼ੀ ਦਾ, 2-2.5 ਮਹੀਨੇ ਬਾਅਦ ਉਹ ਜ਼ਰੂਰ ਲੱਗੂਗੀ, ਚਾਹੇ ਥੋੜ੍ਹੀ ਲੱਗੇ। ਤਾਂ ਫਿਰ ਜਦੋਂ ਤੁਸੀਂ ਆਪਣੀ ਸਬਜ਼ੀ ਲੱਗੀ ਹੋਈ ਦੇਖੋਗੇ, ਫਿਰ ਉਹਨੂੰ ਤੁਹਾਨੂੰ ਦੇਖ ਕੇ ਆਪਣੇ ਆਪ ਹੀ ਜਿਹੜਾ ਸ਼ੌਂਕ ਆ ਉਹ ਪੈਦਾ ਹੋ ਜਾਣਾ। ਕਿਉਂਕਿ ਆ ਮੇਰੀਆਂ ਭੈਣਾਂ ਸਾਰੀਆਂ ਲਗਭਗ ਫ੍ਰੀ ਹੁੰਦੀਆਂ ਘਰ ਦਾ ਟਾਈਮ, ਘਰ ਦਾ ਕੰਮ ਕਰਕੇ, ਤੇ ਸ਼ਾਮ ਨੂੰ ਕੋਈ ਇੰਨਾ ਜ਼ਿਆਦਾ ਕੰਮ ਵੀ ਨਹੀਂ ਹੁੰਦਾ, ਕਿਉਂਕਿ ਸਫਾਈਆਂ ਵਗੈਰਾ ਤਾਂ ਆਪਾਂ ਸਵੇਰੇ ਹੀ ਕਰ ਲਈਦੀਆਂ ਆ। ਤਾਂ ਆਹ ਤੁਸੀਂ ਦੇਖ ਸਕਦੇ ਹੋ, ਭਿੰਡੀਆਂ ਮੇਰੀਆਂ ਥੱਲੇ ਰਹਿ ਗਈਆਂ ਤੇ ਕਰੇਲੇ ਤੋੜ ਲਏ ਮੈਂ ਲਗਭਗ ਕਿੱਲੋ 1.5 ਕਿੱਲੋ, ਤੇ ਲਗਭਗ 500-600 ਦੀ ਮੈਂ ਸਬਜ਼ੀ ਇਹ ਤੋੜ ਲਈ ਆ, ਕਿਉਂਕਿ ਸਾਡੇ ਜ਼ੁਕੀਨੀ ਜਿਹੜੀ ਇਹ ਵਾਲੀ ਅਵਲ ਤਾਂ ਮਿਲਦੀ ਨਹੀਂ ਆ, ਜੇ ਮਿਲੇ ਤਾਂ ਬਹੁਤ। ਇਹ ਸੀ ਅੱਜ ਦੀ ਆਪਣੀ ਸਬਜ਼ੀ, ਜੋ ਕਿ ਆਪਾਂ 500-600 ਦੀ ਲਗਭਗ ਸਬਜ਼ੀ ਆਪਾਂ ਤੋੜ ਲਈ ਆ। ਤੇ ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਏਗੀ। ਜੇਕਰ ਮੇਰੀ ਵੀਡੀਓ ਵਧੀਆ ਲੱਗੀ ਤਾਂ video like, comment, channel subscribe ਕਰੋ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਜਿਉਂਦੇ ਵਸਦੇ ਰਹੋ।